ਇਹ ਗੱਲ ਦਾ ਸਪਸ਼ਟੀਕਰਨ ਦੇਣ Sukhbir badal ਜੀ ਕਿ 1 ਅਰਬ ਰੁਪਏ ਤੋਂ ਵੱਧ ਦਾ ਬੈਨੀਫਿਟ ਆਪਣੇ 7 ਸਟਾਰ ਹੋਟਲ 'ਚ ਲਿਆ ਕਿ ਨਹੀਂ ਲਿਆ। ਇਸ ਗੱਲ ਦਾ ਜਵਾਬ ਦੇਣ Sukhbir badal ਜੀ ਕਿ ਪੀਆਰਟੀਸੀ ਘਾਟੇ ਤੇ ਤੁਹਾਡੀ ਵੋਲਵੋ ਫਾਇਦੇ 'ਚ ਕਿਉਂ ਰਹੀ? ਅਸੀਂ ਨਹੀਂ ਡਰਨ ਵਾਲੇ ਤੁਹਾਡੇ। ਪੰਜਾਬ ਸਰਕਾਰ, ਮਾਨਯੋਗ ਮੁੱਖ ਮੰਤਰੀ ਜੀ ਨੇ ਕੱਲ ਵੀ ਕਿਹਾ ਹੈ, ਇਹ ਤੇ ਰਾਜਨੀਤੀ 'ਚ ਸਾਰੀਆਂ ਚੀਜ਼ਾਂ ਇੱਕਦਮ ਨਹੀਂ ਰੱਖ ਦਈਦੀਆਂ ਹੁੰਦੀਆਂ। ਹਜੇ ਤੇ ਤੁਹਾਡੇ ਸਾਹਮਣੇ ਤਸਵੀਰ ਉਹ ਰੱਖੀ ਆ ਕਿ ਜਿਹਦੇ ਰਾਹੀਂ ਇਹਨਾਂ ਨੇ ਪੰਜਾਬ ਦੀ ਲੁੱਟ ਖਸੁੱਟ ਕੀਤੀ ਆ, ਵਾਇਲੇਸ਼ਨਸ ਕੀਤੀਆਂ ਆ, ਫਾਇਦੇ ਲਏ ਆ। ਆਉਣ ਵਾਲੇ ਟਾਈਮ 'ਚ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਵੀ ਹੋਊਗੀ, ਉਹ ਕੱਲ ਮੁੱਖ ਮੰਤਰੀ ਜੀ ਕਹਿ ਚੁੱਕੇ ਆ। Metro Eco Green Resort versus Sukhvilas, ਇਹ ਵੀ ਸਾਨੂੰ ਕੱਲ ਹੀ ਪਤਾ ਲੱਗਿਆ ਵੀ Metro Eco Green Resort versus Sukhvilas, ਇਹਦੇ 'ਚ ਵੀ ਆ ਪਾਲਿਸੀ ਆ ਮੇਰੇ ਹੱਥ 'ਚ ਕੀ ਮਤਲਬ ਫੋਰੈਸਟ ਜਿਹੜਾ ਏਰੀਆ ਹੈ ਉਹਦੇ 'ਚ ਇੱਕ ਜ਼ਮੀਨ ਨੂੰ ਡਿਫਰੈਂਟ ਆਪਣੀਆਂ ਕੰਪਨੀਆਂ ਤੋਂ ਖਰੀਦ ਕੇ ਫਿਰ ਆਪਣੇ ਨਾਂ ਹੀ ਲੈ ਕੇ, ਆਪਣੇ ਨਾਂ ਹੀ ਲਵਾ ਕੇ 5 ਸਟਾਰ ਸੁਖਵਿਲਾ ਖੜਾ ਕਰ ਲਿਆ ਔਰ ਜਿਹਨੂੰ ਐਗਜ਼ੈਂਪਸ਼ਨ ਦਵਾਈ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ, 1 ਅਰਬ ਰੁਪਏ ਦੀ ਐਗਜ਼ੈਂਪਸ਼ਨ, 1 ਅਰਬ 8 ਲੱਖ ਤਕਰੀਬਨ 70,000 ਰੁਪਏ ਦੀ। 1 ਅਰਬ ਰੁਪਈਆ ਪੰਜਾਬ ਦੇ ਖੂਨ ਪਸੀਨੇ ਦਾ ਲੋਕਾਂ ਦਾ ਰੁਪਈਆ, ਉਹਨੂੰ ਆਪਣੇ 7 ਸਟਾਰ ਜਿਹੜਾ ਇਕੋ ਗ੍ਰੀਨ ਰਿਜ਼ੋਰਟ ਹੈ ਨਾ ਵਰਸਸ ਸੁਖਵਿਲਾ, ਵਰਸਸ ਨਹੀਂ ਆ, ਉਹ ਵਰਸਸ ਨਹੀਂ ਆ, ਸੇਮ ਹੀ ਹੈ। ਇਹ ਇੰਤਹਾ ਆ, ਪੰਜਾਬ ਦੇ ਲੋਕਾਂ ਨਾਲ ਧੋਖੇ ਦੀ ਇੰਤਹਾ ਕੀਤੀ ਇਸ ਪਰਿਵਾਰ ਨੇ। ਸਿਰਫ ਤੇ ਸਿਰਫ ਆਪਣੇ 5 ਸਟਾਰ, ਆਪਣੇ ਬੱਸਾਂ ਦੇ ਕਾਰਵੇਂ, ਚੇਨ ਆਫ ਬੱਸਸ, ਚਾਹੇ ਉਹ ਪੰਜਾਬ ਦਾ ਪਾਣੀ ਹੋਵੇ, ਪੰਜਾਬ ਦਾ ਜਿਹੜਾ ਫੋਰੈਸਟ ਹੋਵੇ, ਪੰਜਾਬ ਦੀ ਜ਼ਮੀਨ ਹੋਵੇ, ਪੰਜਾਬ ਦੀ ਟਰਾਂਸਪੋਰਟ ਹੋਵੇ ਸਰਕਾਰੀ, ਤਮਾਮ ਅਦਾਰੇ ਤੇ ਹੱਦ ਤੇ ਉਦੋਂ ਜਾਂਦੀ ਆ ਜਦੋਂ ਗੁਰਬਾਣੀ ਨੂੰ ਵੀ ਜਿਹੜਾ ਹੈ, ਗੁਰੂ ਦੀ ਬਾਣੀ ਨੂੰ ਵੀ ਜਿਹੜਾ ਆਪਣੇ ਆਪਣੇ ਫਾਇਦੇ ਲਈ ਸੀਮਿਤ ਕਰਕੇ ਆਪਣੇ ਜਿਹੜਾ ਪੂਰੇ ਉਹ ਸਕੰਜੇ 'ਚ ਲਿਮਿਟਿਡ ਕਰ ਲਿਆ ਕਿ ਆਮ ਬੰਦਾ ਜਿਹੜਾ ਆ ਉਹ ਤੋਂ ਦੂਰ ਹੋ ਜੇ। ਇਹ ਤਾਂ ਗੁਰਬਾਣੀ ਨੂੰ ਵੀ ਨਹੀਂ ਛੱਡਦੇ, ਗੁਰੂ ਸਾਹਿਬ ਦੀ ਬਾਣੀ ਦੇ ਪ੍ਰਚਾਰ ਪ੍ਰਸਾਰ ਨੂੰ ਵੀ ਉਹਦੇ ਤੇ ਪਾਬੰਦੀ ਲਾਤੀ, ਉਹਦੇ ਤੇ ਲਿਮਿਟੇਸ਼ਨ, ਉਹਨੂੰ ਇੱਕ ਲਿਮਿਟਿਡ ਦਾਇਰੇ 'ਚ ਪ੍ਰਸਾਰਨ ਕਰਤਾ ਤੇ ਬੈਨੀਫਿਟ ਕਿਹਨੇ ਲਿਆ? ਪੀਟੀਸੀ ਚੈਨਲ ਨੇ। ਪੰਜਾਬ ਨੂੰ ਤੇ ਦਾਅ ਤੇ ਲਾਇਆ ਗਿਆ, ਬੈਨੀਫਿਟ ਪਰਿਵਾਰ ਦਾ ਹੋਇਆ, ਹਮੇਸ਼ਾ ਪਰਿਵਾਰ ਦਾ ਹੋਇਆ। ਪੀਆਰਟੀਸੀ ਵਰਸਸ ਪ੍ਰਾਈਵੇਟ ਬੱਸਾਂ ਦਾ ਕਾਰਵਾਂ। ਹੁਣ ਮੈਨੂੰ ਇਹ ਦੱਸੋ, ਇਹ ਬਾਦਲ ਸਾਹਿਬ ਦੀ ਹੀ ਸਰਕਾਰ ਹੈ, 2007 ਵਾਲੀ 17 ਵਾਲੀ ਸਰਕਾਰ 'ਚ ਇੱਕ ਨਵੀਂ ਪਾਲਿਸੀ ਲਿਆਤੀ ਟਰਾਂਸਪੋਰਟ ਦੀ। ਅਗਰ ਆਪਾਂ ਗੱਲ ਕਰ ਲਈਏ ਕਿ ਪ੍ਰਾਈਵੇਟ ਬੱਸ ਨੂੰ ਪਾਸ ਕਰਾਉਣ ਤੇ ਟੈਕਸ ਘੱਟ ਤੇ ਸਰਕਾਰੀ ਬੱਸ ਪਾਸ ਕਰਾਉਣ ਤੇ ਟੈਕਸ ਵੱਧ। ਅਗੇਨ ਹੈਬਚੁਅਲ ਬੈਨੀਫੀਸ਼ੀਅਰੀ ਕੌਣ? ਬਾਦਲ ਪਰਿਵਾਰ। ਰੂਟ ਐਕਸਟੈਂਡ ਕਰਨੇ 27 ਕਿਲੋਮੀਟਰ ਤੋਂ ਇੱਕ 27 ਕਿਲੋਮੀਟਰ ਅਬੋਹਰ ਤੋਂ ਲੈ ਕੇ ਚੰਡੀਗੜ੍ਹ ਤੱਕ ਬੱਸਾਂ ਲਿਆਂਦੀਆਂ, ਤਮਾਮ ਗਾਈਡਲਾਈਨਾਂ ਟਰਾਂਸਪੋਰਟ ਡਿਪਾਰਟਮੈਂਟ ਦੀਆਂ ਵਾਇਲੇਟ ਕਰਤੀਆਂ। ਫਾਇਦਾ ਬੈਨੀਫੀਸ਼ੀਅਰੀ ਕੌਣ? ਬਾਦਲ ਪਰਿਵਾਰ। ਆਹ ਹਾਲਾਤ ਇਹਨਾਂ ਨੇ ਬਣਾਏ ਸੀ ਪੰਥ ਦੇ ਨਾਂ ਤੇ ਲੋਕਾਂ ਨੂੰ ਇਮੋਸ਼ਨਲ ਕਰਕੇ, ਪੰਥ ਦੇ ਨਾਂ ਤੇ ਲੋਕਾਂ ਦੀਆਂ ਭਾਵਨਾਵਾਂ ਭੜਕਾ ਕੇ। ਅੱਜ ਇਹਨਾਂ ਨੇ ਨਾ ਸਿਰਫ 5 ਸਟਾਰ ਹੋਟਲਾਂ ਦਾ ਕਾਰਵਾਂ ਬਣਾਇਆ, ਨਾ ਸਿਰਫ ਵੱਡੇ ਵੱਡੇ ਫਾਰਮ ਹਾਊਸ ਬਣਾਏ, ਨਾ ਸਿਰਫ ਬੱਸਾਂ ਦੇ ਜਿਹੜੇ ਵੱਡੇ ਵੱਡੇ ਫਲੀਟ ਖੜੇ ਕਰਤੇ, ਨਾਲ ਨਾਲ ਪੰਜਾਬ ਦੇ ਪੂਰੇ ਅਦਾਰਿਆਂ ਦਾ ਤਹਿਸ ਨਹਿਸ ਕਰਨ ਚ ਕੋਈ ਕਸਰ। ਪੰਜਾਬ ਦੇ ਲੋਕਾਂ ਦੇ ਖੂਨ ਨਾਲ 7 ਸਟਾਰ ਰਿਸੋਰਟਸ ਦੀਆਂ ਜਿਹੜੀਆਂ ਕੰਧਾਂ ਉੱਥੇ ਬਣੀਆਂ, ਜਿਹੜੀਆਂ ਨੀਹਾਂ ਰੱਖੀਆਂ, ਉਹਨਾਂ ਪੰਜਾਬ ਦੇ ਲੋਕਾਂ ਦਾ ਖੂਨ ਹੈ ਤੇ ਇਹਨਾਂ ਦੇ ਸਵਿਮਿੰਗ ਪੂਲ ਹੈ। ਸੋ ਇਹ ਸਾਰੀ ਗੱਲ ਜੇ ਮੈਂ ਨਿਬੇੜਾਂ ਨਾ ਕਿ ਇੱਥੇ ਹੀ ਗੱਲ ਨਿਬੜਦੀ ਆ। ਇਹਨਾਂ ਨੇ ਜਦੋਂ ਜਦੋਂ ਇਹ ਸੱਤਾ ਚ ਆਏ ਆ, ਇਹਨਾਂ ਨੇ ਸਿਰਫ ਤੇ ਸਿਰਫ ਹੀ ਹਿੱਤ ਸਾਧੇ ਆ ਤੇ ਪੰਜਾਬ ਦਾ ਲੁੱਟ ਖਸੁੱਟ ਕੀਤੀ। ਰੇਤਾ, ਨੌਕਰੀਆਂ, ਮੈਂ ਕਹਿੰਦਾ ਇੰਨੇ ਅਦਾਰੇ ਆ, ਹੁਣ ਕਰਾਂਗੇ ਆਉਣ ਵਾਲੇ ਟਾਈਮ 'ਚ। ਹਜੇ ਤਾਂ ਮੈਂ 4-5 ਚੀਜ਼ਾਂ ਗਿਣਾਈਆਂ ਜਿਹਦੇ ਤੇ ਸਾਬਿਤ ਹੁੰਦਾ ਕਿ they are the habitual beneficiary. ਜਿਹੜਾ tourism, eco tourism, metro eco green resort versus Sukhvilas, metro eco green resort versus Sukhvilas, ਇਹ ਵੀ ਸਾਨੂੰ ਕੱਲ੍ਹ ਹੀ ਪਤਾ ਲੱਗਿਆ ਵੀ metro eco green resort versus Sukhvilas, ਇਹਦੇ 'ਚ ਵੀ ਆ ਪਾਲਿਸੀ ਹੈ ਮੇਰੇ ਹੱਥ 'ਚ ਕੀ ਮਤਲਬ ਫੋਰੈਸਟ ਜਿਹੜਾ ਏਰੀਆ ਹੈ ਉਹਦੇ 'ਚ ਇੱਕ ਜ਼ਮੀਨ ਨੂੰ ਡਿਫਰੈਂਟ ਆਪਣੀਆਂ ਕੰਪਨੀਆਂ ਤੋਂ ਖਰੀਦ ਕੇ ਫਿਰ ਆਪਣੇ ਨਾਂ ਹੀ ਲੈ ਕੇ, ਆਪਣੇ ਨਾਂ ਹੀ ਲਵਾ ਕੇ 5 ਸਟਾਰ ਸੁਖਵਿਲਾ ਖੜਾ ਕਰ ਲਿਆ। ਔਰ ਜਿਹਨੂੰ ਐਗਜ਼ੈਂਪਸ਼ਨ ਦਵਾਈ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ, 1 ਅਰਬ ਰੁਪਏ ਦੀ ਐਗਜ਼ੈਂਪਸ਼ਨ, 1 ਅਰਬ 8 ਲੱਖ ਤਕਰੀਬਨ 70,000 ਰੁਪਏ ਦੀ, ਉਹ ਤਾਂ ਹਿਊਜ ਅਮਾਉਂਟ। ਇਹ ਮਤਲਬ this is the habitual beneficiary. ਇਹ ਮਤਲਬ ਬੜਾ ਪਿਓਰਲੀ ਐਗਜ਼ਾਮਪਲ ਹੈ ਕਿ 1 ਅਰਬ ਰੁਪਈਆ, 1 ਅਰਬ ਰੁਪਈਆ ਪੰਜਾਬ ਦੇ ਖੂਨ ਪਸੀਨੇ ਦਾ ਲੋਕਾਂ ਦਾ ਰੁਪਈਆ, ਉਹਨੂੰ ਆਪਣੇ 7 ਸਟਾਰ ਜਿਹੜਾ ਇਕੋ ਗ੍ਰੀਨ ਰਿਜ਼ੋਰਟ ਹੈ ਨਾ ਵਰਸਸ ਸੁਖਵਿਲਾ, ਵਰਸਸ ਨਹੀਂ ਆ, ਉਹ ਵਰਸਸ ਨਹੀਂ ਆ, ਸੇਮ ਹੀ ਹੈ, ਇਕੁਅਲ ਸੁਖਵਿਲਾ ਹੈ। ਉਹਦੇ ਵਾਸਤੇ 1 ਕਰੋੜ ਰੁਪਏ ਦੀ ਐਗਜ਼ੈਂਪਸ਼ਨ ਤੋਂ 1 ਅਰਬ ਰੁਪਏ ਦੀ ਤੇ 8,70,000 ਤੋਂ ਵੱਧ ਦੀ ਐਗਜ਼ੈਂਪਸ਼ਨ ਦਵਾਈ SGST, VAT ਤੇ ਬਿਜਲੀ ਇਲੈਕਟ੍ਰਿਸਿਟੀ ਐਗਜ਼ੈਂਪਸ਼ਨ। ਇਹ ਇੰਤਹਾ ਆ, ਪੰਜਾਬ ਦੇ ਲੋਕਾਂ ਨਾਲ ਧੋਖੇ ਦੀ ਇੰਤਹਾ ਕੀਤੀ ਇਸ ਪਰਿਵਾਰ ਨੇ। ਸਿਰਫ ਤੇ ਸਿਰਫ ਆਪਣੇ 5 ਸਟਾਰ, ਆਪਣੇ ਬੱਸਾਂ ਦੇ ਕਾਰਵੇਂ, ਚੇਨ ਆਫ ਬੱਸਸ।
ਚਾਹੇ ਉਹ ਪੰਜਾਬ ਦਾ ਪਾਣੀ ਹੋਵੇ, ਪੰਜਾਬ ਦਾ ਜਿਹੜਾ ਫੋਰੈਸਟ ਹੋਵੇ, ਪੰਜਾਬ ਦੀ ਜ਼ਮੀਨ ਹੋਵੇ, ਪੰਜਾਬ ਦੀ ਟਰਾਂਸਪੋਰਟ ਹੋਵੇ ਸਰਕਾਰੀ, ਤਮਾਮ ਅਦਾਰੇ ਤੇ ਹੱਦ ਤੇ ਉਦੋਂ ਜਾਂਦੀ ਆ ਜਦੋਂ ਗੁਰਬਾਣੀ ਨੂੰ ਵੀ ਜਿਹੜਾ ਹੈ, ਗੁਰੂ ਦੀ ਬਾਣੀ ਨੂੰ ਵੀ ਜਿਹੜਾ ਆਪਣੇ ਆਪਣੇ ਫਾਇਦੇ ਲਈ ਸੀਮਿਤ ਕਰਕੇ ਆਪਣੇ ਜਿਹੜਾ ਪੂਰੇ ਉਹ ਸਕੰਜੇ 'ਚ ਲਿਮਿਟਿਡ ਕਰ ਲਿਆ ਕਿ ਆਮ ਬੰਦਾ ਜਿਹੜਾ ਆ ਉਹ ਤੋਂ ਦੂਰ ਹੋ ਜੇ। ਇਹ ਹਾਲਾਤ ਹੈ, ਇਹ ਇਹਨਾਂ ਦੇ ਰਾਜ ਭਾਗ ਦੇ ਉਹ ਦੁੱਖ ਭਰੇ ਕਿੱਸੇ ਆ, ਜਿਹਨੂੰ ਮੈਂ ਕਹਿੰਦਾ ਕਿ they are the habitual beneficiary from Punjab, Punjab ਦੇ ਖਜ਼ਾਨੇ ਤੋਂ। ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਸੇ ਕਿਸਾਨ ਦਾ ਅਖੇ ਕਿਸਾਨ ਦਾ ਕਰਜ਼ਾ ਮਾਫ ਕੀਤਾ? ਆ ਜਿਹੜੇ ਸੋ ਕਾਲਡ ਵਿਕਾਸ ਪੁਰਸ਼ ਵੀਰ ਸੁਖਬੀਰ 1 ਅਰਬ ਰੁਪਇਆ ਆਪਣੇ ਰਿਜ਼ੋਰਟ ਲਈ, 7 ਸਟਾਰ ਰਿਜ਼ੋਰਟ ਲਈ, ਫੋਰੈਸਟ ਦੀ ਜ਼ਮੀਨ ਤੇ ਪੰਜਾਬ ਦੀਆਂ ਗਾਈਡਲਾਈਨਾਂ ਨੂੰ ਵਾਇਲੇਸ਼ਨ ਕਰਕੇ ਬਣਾ ਲੈਂਦੇ ਆ ਤੇ 1 ਅਰਬ ਰੁਪਏ ਤੋਂ ਵੱਧ ਦਾ ਜਿਹੜਾ ਉਹਦਾ tax exemption benefit, not only for 1 ਜਾਂ 2 ਇਅਰਸ, 10 ਸਾਲਾਂ ਲਈ, 2015 ਤੋਂ ਲੈ ਕੇ 2025 ਤੱਕ ਇਹ ਲੋਕ ਜਿਹੜੇ ਆ ਇਸ ਤਰੀਕੇ ਨਾਲ ਪੰਜਾਬ ਦੇ ਖਜ਼ਾਨੇ ਦੀ ਦੁਰਵਰਤੋਂ ਇਹਨਾਂ ਨੇ ਕੀਤੀ ਆ, ਪੰਜਾਬ ਦੇ ਰਿਸੋਰਸਸ ਦੀ ਦੁਰਵਰਤੋਂ ਇਹਨਾਂ ਨੇ ਕੀਤੀ ਆ, ਪੰਜਾਬ ਦੇ ਪੌਣ ਪਾਣੀ ਦੀ, ਪੰਜਾਬ ਦਾ ਧਰਤੀ, ਜਲ, ਜੀਵਨ, ਵਨ, ਕੋਈ ਚੀਜ਼ ਛੱਡੀ ਕਿਹੜੀ ਇਹਨਾਂ ਨੇ ਦੱਸੋ? ਜਿਹੜੇ ਕਹਿੰਦੇ ਆ ਇਹ ਜੀ ਅਸੀਂ ਵਿਕਾਸ ਪੁਰਸ਼ ਰਹੇ, ਸੋ ਕਾਲਡ ਵਿਕਾਸ ਪੁਰਸ਼। ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਭਾਈ ਆ ਹਾਲਾਤ ਇਹਨਾਂ ਨੇ ਬਣਾਏ ਸੀ ਪੰਥ ਦੇ ਨਾਂ ਤੇ ਲੋਕਾਂ ਨੂੰ ਇਮੋਸ਼ਨਲ ਕਰਕੇ, ਪੰਥ ਦੇ ਨਾਂ ਤੇ ਲੋਕਾਂ ਦੀਆਂ ਭਾਵਨਾਵਾਂ ਭੜਕਾ ਕੇ। ਅੱਜ ਇਹਨਾਂ ਨੇ ਨਾ ਸਿਰਫ 5 ਸਟਾਰ ਹੋਟਲਾਂ ਦਾ ਕਾਰਵਾਂ ਬਣਾਇਆ, ਨਾ ਸਿਰਫ ਵੱਡੇ ਵੱਡੇ ਫਾਰਮ ਹਾਊਸ ਬਣਾਏ, ਨਾ ਸਿਰਫ ਬੱਸਾਂ ਦੇ ਜਿਹੜੇ ਵੱਡੇ ਵੱਡੇ ਫਲੀਟ ਖੜੇ ਕਰਤੇ, ਨਾਲ ਨਾਲ ਪੰਜਾਬ ਦੇ ਪੂਰੇ ਅਦਾਰਿਆਂ ਦਾ ਤਹਿਸ ਨਹਿਸ ਕਰਨ 'ਚ ਕੋਈ ਕਸਰ ਨਹੀਂ ਛੱਡੀ। ਪੰਜਾਬ ਦੇ ਲੋਕਾਂ ਦੇ ਖੂਨ ਨਾਲ 7 ਸਟਾਰ ਰਿਸੋਰਟਸ ਦੀਆਂ ਜਿਹੜੀਆਂ ਕੰਧਾਂ ਉੱਥੇ ਬਣੀਆਂ, ਜਿਹੜੀਆਂ ਨੀਹਾਂ ਰੱਖੀਆਂ, ਉਹਨਾਂ 'ਚ ਪੰਜਾਬ ਦੇ ਲੋਕਾਂ ਦਾ ਖੂਨ ਹੈ ਤੇ ਇਹਨਾਂ ਦੇ ਸਵਿਮਿੰਗ ਪੂਲ ਹੈ। ਇਹ ਹਾਲਾਤ ਬਣਾਏ ਇਹਨਾਂ ਲੋਕਾਂ ਨੇ ਪੰਜਾਬ ਦੇ। ਤੋ ਦੋਸਤ, ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਕਸਰ ਨਹੀਂ ਜੋ ਛੱਡੀ ਇਹਨਾਂ ਨੇ। ਹੁਣ ਨਾ ਕਿਤੇ ਇਹਨਾਂ ਦੀਆਂ ਗੱਲਾਂ 'ਚ ਆ ਜਾਓ ਜਿਹੜੇ ਅੱਜ ਸੋ ਕਾਲਡ। ਅੱਛਾ, ਨਵੀਂ ਗੱਲ ਸੁਣ ਲਓ, ਡਰਾਮਾ ਕਰ ਰਹੇ ਆ ਕਿਸਾਨਾਂ ਨੂੰ ਲੈ ਕੇ, ਕਿਸਾਨੀ ਅੰਦੋਲਨ ਨੂੰ ਲੈ ਕੇ, ਕਿਸਾਨੀ ਸੰਘਰਸ਼ ਨੂੰ ਲੈ ਕੇ ਕਿੱਡਾ ਡਰਾਮਾ ਕੀਤਾ ਮਜੀਠੀਏ ਤੋਂ ਲੈ ਕੇ ਸਾਰਿਆਂ ਨੇ। ਇਹੀ ਉਹ ਲੋਕ ਹੈ ਪੰਜਾਬ ਦੇ ਲੋਕੋ, ਜਦੋਂ ਐਂਟੀ ਫਾਰਮਰ ਬਿੱਲ ਬਣੇ ਸੀ, ਕਾਲੇ ਕਾਨੂੰਨ ਬਣੇ ਸੀ ਕਿਸਾਨਾਂ ਦੇ ਖਿਲਾਫ, ਇਹੀ ਬਾਦਲ ਪਰਿਵਾਰ ਸੀ ਜਿਹੜਾ ਉਸ ਕੈਬਨਿਟ 'ਚ ਬਤੌਰ ਮੰਤਰੀ, ਮੰਤਰੀ ਵੀ ਕੌਣ? ਮੰਤਰੀ ਵੀ ਫੂਡ ਪ੍ਰੋਸੈਸਿੰਗ ਦਾ, ਜਿਹੜਾ ਐਗਰੀਕਲਚਰ ਨਾਲ ਰਿਲੇਟਡ ਹੈ, ਜਿਹੜਾ ਖੇਤੀ ਨਾਲ ਸੰਬੰਧਿਤ ਹੈ, ਉਹਦਾ ਅਹਿਮ ਮੰਤਰਾਲੇ ਲੈ ਕੇ ਮੋਦੀ ਸਾਹਿਬ ਦੀ ਕੈਬਨਿਟ 'ਚ ਕਾਲੇ ਕਾਨੂੰਨ ਬਣਾਉਣ 'ਚ ਆਪਣੇ ਸਾਈਨ ਕਰਕੇ ਆਏ ਸੀ। ਕਿਸਾਨਾਂ ਨੂੰ ਵੀ ਇਹਨਾਂ ਨੇ ਨਹੀਂ ਬਖਸ਼ਿਆ। ਇਹ ਉਹੀ ਲੋਕ ਹੈ ਜਿਨ੍ਹਾਂ ਨੇ ਲਗਾਤਾਰ 3-4 ਮਹੀਨੇ ਕਿਸਾਨਾਂ ਦੇ ਐਜੀਟੇਸ਼ਨ ਦੇ ਦੌਰਾਨ ਇਹ ਕਾਲੇ ਕਾਨੂੰਨਾਂ ਦੀ ਵਕਾਲਤ ਕੀਤੀ ਸੀ। ਇਹ ਉਹੀ ਲੋਕ ਹੈ ਜਿਨ੍ਹਾਂ ਨੇ ਪੰਜਾਬ ਦੇ ਕਿਸਾਨਾਂ ਦੀ ਸ਼ਹਾਦਤ ਦੇ ਬਾਵਜੂਦ ਵੱਡੇ ਬਾਦਲ ਸਾਹਿਬ, ਚਾਹੇ ਉਹ ਦੁਨੀਆ 'ਚ ਨਹੀਂ ਰਹੇ, ਉਹਨਾਂ ਤੋਂ ਵੀ ਵਕਾਲਤ ਕਰਾਈ ਸੀ ਕਾਲੇ ਕਾਨੂੰਨਾਂ ਦੀ। ਅੱਜ ਇਹ ਕਿਸਾਨਾਂ ਦੇ ਝੂਠੇ ਹਮਦਰਦ ਬਣ ਰਹੇ। ਸੋ ਇਹ ਸਾਰੀ ਗੱਲ ਜੇ ਮੈਂ ਨਿਬੇੜਾਂ ਨਾ, ਕਿ ਇੱਥੇ ਹੀ ਗੱਲ ਨਿਬੜਦੀ ਆ ਕਿ ਇਹਨਾਂ ਨੇ ਜਦੋਂ ਜਦੋਂ ਇਹ ਸੱਤਾ 'ਚ ਆਏ ਆ, ਇਹਨਾਂ ਨੇ ਸਿਰਫ ਤੇ ਸਿਰਫ ਨਿੱਜੀ ਹਿੱਤ ਸਾਧੇ ਆ ਤੇ ਪੰਜਾਬ ਦਾ ਲੁੱਟ ਖਸੁੱਟ ਕੀਤੀ ਆ। ਰੇਤਾ, ਨੌਕਰੀਆਂ, ਮੈਂ ਕਹਿੰਦਾ ਇੰਨੇ ਅਦਾਰੇ ਆ, ਹੁਣ ਕਰਾਂਗੇ ਆਉਣ ਵਾਲੇ ਟਾਈਮ 'ਚ। ਹਜੇ ਤਾਂ ਮੈਂ 4-5 ਚੀਜ਼ਾਂ ਗਿਣਾਈਆਂ ਜਿਹਦੇ ਤੇ ਸਾਬਿਤ ਹੁੰਦਾ ਕਿ they are the habitual beneficiary, ਜਿਨ੍ਹਾਂ ਨੇ ਪੰਜਾਬ ਦੀ ਲੁੱਟ ਖਸੁੱਟ ਤੇ ਆਪਣੇ ਨਿੱਜੀ ਹਿੱਤ ਸਾਧੇ ਆ, ਫਾਇਦੇ ਲਏ ਆ। ਨਹੀਂ ਤੇ ਜਿਹੜੇ ਮਹਿਕਮੇ ਤੇ ਹੱਥ ਰੱਖ ਦੋ, ਚਾਹੇ ਉਹ ਸਰਕਾਰੀ ਦਫ਼ਤਰਾਂ ਨੂੰ ਆਪਣੇ ਸ਼ੋਰੂਮਾਂ 'ਚ ਸ਼ਿਫਟ ਕਰਨਾ ਹੋਵੇ, ਆਊਗੀ ਇਹ ਮਤਲਬ ਸੀਰੀਜ਼ ਚੱਲਣੀ ਆ ਲਗਾਤਾਰ, ਇੱਕ ਇੱਕ ਕਰਕੇ ਜਦੋਂ ਇਹਨਾਂ ਦੇ ਕਾਰਨਾਮੇ ਆਉਣੇ ਵਾਲੇ ਟਾਈਮ 'ਚ ਮੁੱਕਣੇ ਨਹੀਂ ਗੇ, ਕਿਉਂਕਿ ਕੋਈ ਛੱਡਿਆ ਹੀ ਕੱਖ ਨਹੀਂ। ਔਰ ਪੰਜਾਬ ਦੇ ਲੋਕਾਂ ਸਾਹਮਣੇ ਸਿਰਫ ਡਰਾਮਾ ਇਹ ਕਰ ਰਹੇ ਆ। ਨਾ ਇਹਨਾਂ ਨੇ ਕਿਸਾਨਾਂ ਨੂੰ ਛੱਡਿਆ, ਨਾ ਜਵਾਨਾਂ ਨੂੰ ਛੱਡਿਆ, ਨਾ ਧਰਤੀ ਨੂੰ ਛੱਡਿਆ, ਨਾ ਪਾਣੀ ਨੂੰ ਛੱਡਿਆ, ਨਾ ਟਰਾਂਸਪੋਰਟ ਨੂੰ ਛੱਡਿਆ ਤੇ ਨਾ ਪੰਜਾਬ ਦੇ ਕਿਸੇ ਵੀ ਸਰਕਾਰੀ ਜਿਹੜਾ ਜਿਹਨੂੰ ਚਾਹੇ ਉਹ ਮਾਈਨਿੰਗ ਨੂੰ ਲੈ ਲਓ, ਐਕਸਾਈਜ਼ ਨੂੰ ਲੈ ਲਓ, ਹਰੇਕ ਤੇ ਕਬਜ਼ੇ ਕਰਕੇ ਆਪਣੇ ਆਪਣੇ ਇੰਪਾਇਰ ਖੜੇ ਕੀਤੇ ਆ, ਪੰਜਾਬ ਨਾਲ ਧੋਖਾ ਕੀਤਾ ਹੈ। ਸੋ ਤੁਹਾਡੇ ਰਾਹੀਂ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਵੀ ਕਰਦਾ ਹਾਂ ਕਿ ਮਾਨ ਸਾਹਿਬ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਤੁਹਾਡੇ ਹੱਕਾਂ ਤੇ ਪਹਿਰਾ ਵੀ ਦੇ ਰਹੀ ਆ ਔਰ ਜਿਹੜੇ ਜਿਹੜੇ ਲੁੱਟ ਖਸੁੱਟ ਲਈ ਜ਼ਿੰਮੇਵਾਰ ਆ ਉਹ ਬੇਨਕਾਬ ਵੀ ਹੋ ਰਹੇ ਆ ਔਰ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਤੇ ਕਾਰਵਾਈ ਵੀ ਹੋਊਗੀ। ਸੋ ਤੁਹਾਡਾ ਇਸ ਵਿਸ਼ੇ ਤੇ ਕੋਈ ਵੀ ਸਵਾਲ ਹੋਵੇ ਤੇ ਕਰ ਸਕਦਾ।
ਸਰ, ਕਿਸ ਤਰੀਕੇ ਦਾ ਐਕਸ਼ਨ ਜਿਹੜਾ ਹੈ ਇਹਨਾਂ ਦੇ ਉੱਤੇ ਲਿੱਤਾ ਜਾਏਗਾ? ਕਿਉਂਕਿ ਇਹ ਕਹਿ ਰਹੇ ਕਿ ਅਸੀਂ ਮਾਨਹਾਨੀ ਦਾ ਕੇਸ ਕਰਾਂਗੇ, ਜਿਹੜੇ ਫੈਕਟ ਰੱਖੇ ਗਏ ਉਹ ਗਲਤ ਨੇ।
ਪਹਿਲਾਂ ਤਾਂ ਇਹ ਦੱਸਣ ਕਿ ਜਿਹੜਾ ਈਕੋ ਗ੍ਰੀਨ ਰਿਜ਼ੋਰਟ ਵਰ ਇਕੁਅਲ ਸੁਖਾ ਵਿਲਾ, ਉਹਦੇ ਲਈ ਪੰਜਾਬ ਦੀਆਂ ਗਾਈਡਲਾਈਨਾਂ ਵਾਇਲੇਸ਼ਨ ਕੀਤੀਆਂ ਕਿ ਨਹੀਂ ਕੀਤੀਆਂ? ਇਹ ਗੱਲ ਦਾ ਸਪਸ਼ਟੀਕਰਨ ਦੇਣ Sukhbir badal ਜੀ ਕਿ 1 ਅਰਬ ਰੁਪਏ ਤੋਂ ਵੱਧ ਦਾ ਬੈਨੀਫਿਟ ਆਪਣੇ 7 ਸਟਾਰ ਹੋਟਲ 'ਚ ਲਿਆ ਕਿ ਨਹੀਂ ਲਿਆ। ਇਸ ਗੱਲ ਦਾ ਜਵਾਬ ਦੇਣ Sukhbir badal ਜੀ ਕਿ PRTC ਘਾਟੇ ਤੇ ਤੁਹਾਡੀ ਵੋਲਵੋ ਫਾਇਦੇ 'ਚ ਕਿਉਂ ਰਹੀ? ਅਸੀਂ ਨਹੀਂ ਡਰਨ ਵਾਲੇ ਤੁਹਾਡੇ। ਪੰਜਾਬ ਸਰਕਾਰ, ਮਾਨਯੋਗ ਮੁੱਖ ਮੰਤਰੀ ਜੀ ਨੇ ਕੱਲ ਵੀ ਕਿਹਾ ਹੈ, ਇਹ ਤੇ ਰਾਜਨੀਤੀ 'ਚ ਸਾਰੀਆਂ ਚੀਜ਼ਾਂ ਇੱਕਦਮ ਨਹੀਂ ਰੱਖ ਦਈਦੀਆਂ ਹੁੰਦੀਆਂ। ਹਜੇ ਤੇ ਤੁਹਾਡੇ ਸਾਹਮਣੇ ਤਸਵੀਰ ਉਹ ਰੱਖੀ ਆ ਕਿ ਜਿਹਦੇ ਰਾਹੀਂ ਇਹਨਾਂ ਨੇ ਪੰਜਾਬ ਦੀ ਲੁੱਟ ਖਸੁੱਟ ਕੀਤੀ ਆ, ਵਾਇਲੇਸ਼ਨਸ ਕੀਤੀਆਂ ਆ, ਫਾਇਦੇ ਲਏ ਆ। ਆਉਣ ਵਾਲੇ ਟਾਈਮ 'ਚ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਵੀ ਹੋਊਗੀ, ਉਹ ਕੱਲ ਮੁੱਖ ਮੰਤਰੀ ਜੀ ਕਹਿ ਚੁੱਕੇ ਆ।
कंग साहब, विधानसभा सेशन में गवर्नर एड्रेस के दौरान कांग्रेस के बिहेवियर को कैसे देखें कि गवर्नर को बोलने ही नहीं दिया गया, लगातार नारेबाजी होती रही, शोर मचता रहा, जो बेसिक बोलना था वो स्टार्ट ही नहीं कर पाए।
ਦੇਖੋ, ਕਾਂਗਰਸ ਦਾ ਅੱਜ ਮੈਨੂੰ ਮਤਲਬ ਇਸ ਗੱਲ ਤੇ ਬੜਾ ਹਾਸਾ ਵੀ ਆ ਰਿਹਾ ਤੇ ਦੁੱਖ ਵੀ ਹੋ ਰਿਹਾ। ਇਹ ਉਹ ਕਾਂਗਰਸ ਹੈ ਜਿਨ੍ਹਾਂ ਦੇ ਵੇਲੇ 750 ਤੋਂ ਵੱਧ ਕਿਸਾਨ ਸ਼ਹੀਦ ਹੋਏ ਆ। ਤੇ ਮੈਂ ਪੁੱਛਣਾ ਚਾਹੁੰਦਾ ਰਾਜਾ ਵੜਿੰਗ ਤੇ ਬਾਜਵਾ ਸਾਹਿਬ ਨੂੰ, ਕਿਆ ਇੱਕ ਵੀ ਕਿਸਾਨ ਨੂੰ ਤੁਸੀਂ ਕੋਈ ਨੌਕਰੀ ਜਾਂ ਮੁਆਵਜ਼ਾ ਦਿੱਤਾ? ਕੀ ਬਾਜਵਾ ਸਾਹਿਬ ਉਦੋਂ ਕੋਈ ਚਿੱਠੀ ਤੁਸੀਂ ਲਿਖੀ ਜਦੋਂ ਸੁਖਵਿਲਾ ਬਣਾਇਆ ਗਿਆ? ਬਾਦਲ ਸਾਹਿਬ ਕੋਈ ਚਿੱਠੀ ਲਿਖੀ? ਇਹ ਉਹੀ ਕਾਂਗਰਸ ਹੈ, ਇਹ ਉਹੀ ਕਾਂਗਰਸ ਹੈ ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਗੈਂਗਸਟਰ ਬਣਾਇਆ। ਇਹ ਉਹੀ ਕਾਂਗਰਸ ਹੈ ਜਿਨ੍ਹਾਂ ਦੇ ਰਾਜ 'ਚ ਅਕਾਲ ਤਖਤ ਸਾਹਿਬ ਤੇ ਢਾਹ ਢੇਰੀ ਕਰਨ ਤੇ ਹਜ਼ਾਰਾਂ ਹਜ਼ਾਰਾਂ ਪੰਜਾਬ ਦੇ ਨੌਜਵਾਨ ਮਾਰੇ ਗਏ, ਮਾਰ ਦਿੱਤੇ ਗਏ। ਕਦੀ ਕਾਂਗਰਸ ਨੇ ਜਸਟਿਸ ਮੰਗਿਆ? ਅੱਜ 8 ਦਿਨ ਹੋਏ ਆ, ਸਿਰਫ 8 ਦਿਨ, ਮਾਨ ਸਾਹਿਬ ਦੀ ਸਰਕਾਰ ਨੇ ਨਾ ਸਿਰਫ FIR ਦਰਜ ਕੀਤੀ ਆ, ਬਲਕਿ ਸ਼ੁਭਕਰਨ ਦੇ ਪਰਿਵਾਰ ਨਾਲ ਆਰਥਿਕ ਸਮਾਜਿਕ ਤੌਰ ਤੇ, ਚਾਹੇ ਉਹ ਨੌਕਰੀ ਦੇਣੀ ਹੋਵੇ, ਚਾਹੇ ਉਹਨੂੰ ਆਰਥਿਕ ਮਦਦ ਦੇਣੀ ਹੋਵੇ, ਡਟ ਕੇ ਪੰਜਾਬ ਸਰਕਾਰ ਖੜੀ ਆ। ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਾਂਗਰਸੀਆਂ ਨੂੰ, ਜਿਹੜਾ ਲੰਮਾ ਸਮਾਂ ਤੁਸੀਂ ਹੰਢਾਇਆ, ਚਾਹੇ ਉਹ 750 ਕਿਸਾਨ ਤੁਹਾਡੇ ਰਾਜ 'ਚ ਸ਼ਹੀਦ ਹੋਏ ਹੋਣ, ਚਾਹੇ ਤੁਹਾਡੇ ਟਾਈਮਾਂ ਤੁਹਾਡੀਆਂ ਸਰਕਾਰਾਂ ਦੇ ਸਮੇਂ ਜਿਸ ਤਰੀਕੇ ਨਾਲ ਹਜ਼ਾਰਾਂ ਪੰਜਾਬ ਦੇ ਨੌਜਵਾਨ ਮਾਰੇ ਗਏ, ਕਦੀ ਕਾਂਗਰਸ ਨੇ ਕਦੀ ਉਹਦੇ ਤੇ ਕੋਈ ਉਹਦੇ ਤੇ ਕਾਰਵਾਈ ਕੀਤੀ? ਕਦੀ ਜਸਟਿਸ ਮੰਗਿਆ? ਕਦੀ ਕੋਈ ਧਰਨਾ ਲਾਇਆ? ਕਦੀ ਬਾਜਵਾ ਸਾਹਿਬ ਨੇ ਚਿੱਠੀ ਲਿਖੀ? ਕਦੀ ਨਹੀਂ ਲਿਖੀ। ਇਹ ਇਹਨਾਂ ਦਾ ਦੋਗਲਾ ਕਰੈਕਟਰ ਹੈ। ਕਾਂਗਰਸ ਨੂੰ ਤੇ ਨਾ ਕਿਸਾਨਾਂ ਤੇ ਨਾ ਜਵਾਨਾਂ ਤੇ ਮੋਰਲ ਰਾਈਟ ਹੀ ਨਹੀਂ ਹੈਗਾ ਬੋਲਣ ਦਾ, ਕਿਉਂਕਿ ਜਿੰਨਾ ਜਿੰਨਾ ਇਹਨਾਂ ਨੇ ਨਸਲਕੁਸ਼ੀ ਜਵਾਨੀ ਔਰ ਕਿਸਾਨੀ ਦੀ ਕੀਤੀ ਹੈ ਕਾਂਗਰਸ ਨੇ, ਕਿਸੇ ਵੀ ਸਰਕਾਰ ਨੇ ਅੱਜ ਤੱਕ ਨਹੀਂ ਕੀਤੀ ਹੋਊਗੀ ਜਿੰਨੀ ਕਾਂਗਰਸ ਨੇ ਕੀਤੀ।
ਡਾਕਟਰ ਸਾਹਿਬ, ਜਿੱਥੇ ਇੱਕ ਪਾਸੇ ਮਾਨ ਸਰਕਾਰ ਦਾਅਵਾ ਕਰਦੀ ਕਿਸਾਨਾਂ ਦੇ ਨਾਲ ਆ, ਉੱਥੇ ਦੂਜੇ ਪਾਸੇ ਹਰਿਆਣਾ ਪੁਲਿਸ ਵੱਲੋਂ ਇੱਕ ਐਕਸ਼ਨ ਦੀ ਗੱਲ ਸਾਹਮਣੇ ਆਈ ਹੈ। ਕਹਿ ਰਹੇ ਨੇ ਕਿ ਜਿਹੜੇ ਕਿਸਾਨ ਖਨੌਰੀ ਜਾਂ ਫਿਰ ਸ਼ੰਭੂ ਬਾਰਡਰ ਤੇ ਸੀਗੇ, ਉਹਨਾਂ ਦੀਆਂ ਡਰੋਨ ਰਾਹੀਂ ਤਸਵੀਰਾਂ ਆਇਡੈਂਟੀਫਾਈ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਪਾਸਪੋਰਟ ਰੱਦ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਜੇਕਰ ਉਹਨਾਂ ਪਾਸਪੋਰਟਾਂ ਤੇ ਕਿਸੇ ਦੇ ਵੀਜ਼ੇ ਲੱਗੇ ਹੋਏ ਨੇ, ਉਹ ਵੀਜ਼ੇ ਵੀ ਰੱਦ ਕਰਨ ਤੱਕ ਦੀ ਗੱਲ ਜਿਹੜੀ ਕਹੀ ਜਾ ਰਹੀ ਹੈ।
ਦੇਖੋ, ਹਰਿਆਣਾ ਸਰਕਾਰ ਦਾ ਤੇ ਤਾਨਾਸ਼ਾਹੀ ਰੂਪ ਭਾਜਪਾ ਦਾ ਉਹ ਸਾਹਮਣੇ ਆਇਆ। ਨਾ ਤੇ ਬਿਕਰਮ ਮਜੀਠੀਆ ਬੋਲਦਾ ਉੱਥੇ ਹਰਿਆਣਾ ਭਾਜਪਾ ਦੇ ਖਿਲਾਫ, ਨਾ Sukhbir badal ਸਾਹਿਬ ਬੋਲਿਆ। ਇੱਕ ਸ਼ਬਦ ਨਹੀਂ ਅਕਾਲੀ ਦਲ ਨੂੰ ਆਉਂਦਾ। ਕਿਉਂ? ਕਿਉਂਕਿ ਇਹਨਾਂ ਨੇ ਤੇ ਮੂਰਤੀਆਂ ਲਾਉਣੀਆਂ ਇੱਕ ਦੂਜੇ ਲੀਡਰਾਂ ਦੀਆਂ। ਉਹਨਾਂ ਨੇ ਚੌਟਾਲਾ ਸਾਹਿਬ ਦੇਵੀ ਲਾਲ ਜੀ ਦੀ ਲਾਉਣੀ ਆ, ਉਹਨਾਂ ਨੇ ਬਾਦਲ ਸਾਹਿਬ ਦੀ। ਇਹਨਾਂ ਦੀ ਤਾਂ ਸਾਂਝ ਹੈ। ਉਹੀ ਦੁਸ਼ਯੰਤ ਜੀ ਉਹ ਸਰਕਾਰ ਦਾ ਹਿੱਸਾ ਹੈ, ਕਦੀ ਨਹੀਂ ਬੋਲਣਗੇ। ਜਿੰਨੀ ਜਿਸ ਹੱਦ ਤੱਕ ਹਰਿਆਣਾ ਭਾਜਪਾ ਦੀ ਸਰਕਾਰ ਨੇ ਔਰ ਪੁਲਿਸ ਨੇ ਧੱਕੇਸ਼ਾਹੀ ਕੀਤੀ ਆ ਬੇਕਸੂਰਾਂ ਨਾਲ, ਪੰਜਾਬ ਸਰਕਾਰ ਕਹਿਣਾ ਚਾਹੁੰਦੀ ਆ ਬਿਲਕੁਲ ਭੱਜਦਿਆਂ ਨੂੰ ਆਣ ਇੱਕੋ ਜਿਹੇ ਆ, ਕਿਤੇ ਵਹਿਮ ਨਾ ਪਾਲ ਲੈਣ। ਬਿਲਕੁਲ ਕੋਈ ਬਰਦਾਸ਼ਤ ਨਹੀਂ ਕਰਾਂਗੇ ਸਾਡੇ ਕਿਸੇ ਸਿਟੀਜ਼ਨ ਤੇ, ਕਿਸੇ ਵੀ ਇਨੋਸੈਂਟ ਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ, ਮੂੰਹ ਤੋੜ ਜਵਾਬ ਵੀ ਦਿੱਤਾ ਜਾਊਗਾ।